ਤਿੰਨ ਚੀਜ਼ਾਂ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ ਵੀ ਤਿੰਨ ਤਰੀਕਿਆਂ ਦੇ ਨਾਲ ਜੇ ਤੂੰ ਨਾਮ ਜਪਣਾ, ਤਿੰਨ ਤਰੀਕਿਆਂ ਦੇ ਨਾਲ ਜਪ। ਇੱਕ ਤੇ ਤੈਨੂੰ ਪਿਆਰ ਹੋਣਾ ਚਾਹੀਦਾ, ਇੱਕ ਜਿਹਨੂੰ ਤੂੰ ਜਪਣਾ ਉਹ ਦੂਰ ਨਹੀਂ ਤੈਨੂੰ ਦਿਸਣਾ ਚਾਹੀਦਾ, ਨੇੜੇ ਦਿਸਣਾ ਚਾਹੀਦਾ। ਦੋ ਗੱਲਾਂ, ਇੱਕ ਨੇੜੇ ਉਹਨੂੰ ਨਾਲ ਸਮਝ, ਤੇ ਨਾਲ ਉਹ ਚੀਜ਼ ਸਾਨੂੰ ਦਿਸੇਗੀ ਜਿਹੜੀ ਜੋਤ ਸਰੂਪ ਹੈ। ਮਨੁੱਖ ਇੱਥੇ ਹੈ ਤੇ ਉੱਥੇ ਨਹੀਂ। ਅਸੀਂ ਹੁਣ ਬੈਠੇ ਹਾਂ ਸਾਹਮਣੇ ਕੈਮਰੇ ਦੇ ਸਾਹਮਣੇ, ਅਸੀਂ ਆਪਣੇ ਆਪ ਨੂੰ, ਸਾਨੂੰ ਪਤਾ ਵੀ ਅਸੀਂ ਇੱਥੇ ਹਾਂ, ਅਸੀਂ ਇਹਦੇ ਤੋਂ ਪਾਸੇ ਵੀ ਜਾ ਸਕਦੇ ਹਾਂ, ਪਰ ਵਾਹਿਗੁਰੂ ਅਕਾਲ ਪੁਰਖ ਦੀ ਜੋਤ ਕੋਈ ਇੰਚ ਵੀ ਥਾਂ ਖਾਲੀ ਨਹੀਂ ਜਿੱਥੇ ਉਹਦੀ ਜੋਤ ਨਹੀਂ। ਪਰ ਜਿਹੜੇ ਪ੍ਰਤੀਤ ਕਰਨਗੇ, ਜਿਨ੍ਹਾਂ ਦੀ ਅੱਖ ਖੁੱਲਦੀ ਹੈ, ਪਤਾ ਉਹਨਾਂ ਨੂੰ ਲੱਗਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਦਾਨ ਕਰਨ ਵਾਲਾ ਹੈ ਵਾਹਿਗੁਰੂ, ਦਾਨ ਦੇਣ ਵਾਲਾ।